Australia ਦੇ ਵਿੱਚ ਜਿਹੜੇ ਫਰੈਸ਼ਰ ਬੱਚੇ ਹੈਗੇ ਆ, ਹੁਣ ਪਾਸ ਆਊਟ ਆ ਬੱਚੇ, ਚੌਵੀ ਪਾਸ ਆਊਟ ਆ ਜਾਂ ਪੱਚੀ ਪਾਸ ਆਊਟ ਆ, ਕਈ ਬੱਚੇ ਤੇਈ ਪਾਸ ਆਊਟ ਜਿਨ੍ਹਾਂ ਦੇ ਵਧੀਆ ਪਰਸੈਂਟੇਜ ਆ, ਵਧੀਆ ਬੈਂਡ ਸਕੋਰ ਪੀਟੀਈ ਆਈਲੈਟਸ ਦੇ ਵਿੱਚ ਹੈਗੇ ਆ, ਉਹ ਅਜੇ ਵੀ ਆਸਟ੍ਰੇਲੀਆ ਜਾ ਸਕਦੇ ਆ। ਆਸਟ੍ਰੇਲੀਆ ਹੈਗਾ, ਨਿਊਜ਼ੀਲੈਂਡ ਹੈਗਾ, ਯੂਕੇ ਹੈਗਾ, ਉਹ ਬਿਲਕੁਲ ਸੇਫ ਚੱਲ ਰਿਹਾ ਜਿਸ ਤਰੀਕੇ ਨਾਲ ਪਹਿਲਾਂ ਚੱਲ। ਆਈਲੈਟਸ ਪੀਟੀਈ ਦੇ ਵਿੱਚ ਨਾ ਛੇ ਈਚ ਬੈਂਡ ਦੀ ਰਿਕੁਆਇਰਮੈਂਟ ਆ ਬਹੁਤ ਸਾਰੀਆਂ ਯੂਨੀਵਰਸਿਟੀਜ਼ ਦੀ, ਬਟ ਕੁਝ ਯੂਨੀਵਰਸਿਟੀਆਂ ਓਵਰਆਲ ਛੇ ਦੇ ਨਾਲ ਵੀ ਐਡਮਿਸ਼ਨ ਦਿੰਦੀ। ਦੂਸਰੀ ਗੱਲ ਜਿਹੜੀ ਫੰਡਿੰਗ ਦੀ ਹੈਗੀ ਆ, ਫੰਡ ਕਿਤੇ ਨਾ ਕਿਤੇ ਆਸਟ੍ਰੇਲੀਆ 'ਚ ਚਾਹੀਦੇ ਆ, ਤਿੰਨ ਮਹੀਨੇ ਜਾਂ ਛੇ ਮਹੀਨੇ ਪੁਰਾਣੇ ਫੰਡ। ਆਪ ਖੁਦ ਆਸਟ੍ਰੇਲੀਆ ਦੇ ਵਿੱਚ ਛੇ ਸਾਲ ਸਟੱਡੀ ਕੀਤੀ ਆ, ਤਾਂ ਆਸਟ੍ਰੇਲੀਆ ਨਾਲ ਰਿਲੇਟਡ ਨਾ ਪ੍ਰੋਪਰ ਜਾਣਕਾਰੀ ਦੇਵਾਂਗੇ। ਜਿਹੜੇ ਬੱਚੇ ਹੁਣ ਪੱਚੀ ਪਾਸ ਆਊਟ ਆ, ਜਿਨ੍ਹਾਂ ਨੇ ਅਜੇ ਐਗਜ਼ਾਮ ਤੋਂ ਕੋਈ ਵੀ ਚੀਜ਼ ਲੁਕੋਈ ਨਹੀਂ ਜਾਊਗੀ। College, university, course, fund, justification ਸਾਰੀਆਂ ਚੀਜ਼ਾਂ ਕਲੀਅਰ ਕੀਤੀਆਂ ਜਾਣਗੀਆਂ।
ਮੌਜੂਦਾ ਹਾਲਾਤਾਂ ਦੇ ਵਿੱਚ ਇਸ ਸਮੇਂ ਅ, ਗੱਲ ਕਰੀਏ ਤਾਂ ਆਸਟ੍ਰੇਲੀਆ ਦੇ ਲਈ ਕੀ ਵਧੀਆ ਹੈਗਾ? ਕਿਉਂਕਿ ਅ, ਕਿਤੇ ਨਾ ਕਿਤੇ ਹੁਣ ਖਬਰਾਂ ਚੱਲ ਰਹੀਆਂ ਕਿ ਆਸਟ੍ਰੇਲੀਆ ਵੱਲ ਨੂੰ ਜ਼ਿਆਦਾ ਵੀਜ਼ੇ ਆ ਰਹੇ ਨੇ, ਲੋਕ ਉਧਰ ਨੂੰ ਸਟੂਡੈਂਟ ਕਾਫੀ ਜਾ ਰਹੇ ਨੇ। ਉਹਦੇ ਵਿੱਚ ਹੁਣ ਕੀ ਅਪਡੇਟ ਹੈਗੀ ਆਸਟ੍ਰੇਲੀਆ ਦੇ ਲਈ?
ਬਹੁਤ ਸਾਰੇ ਲੋਕ ਨਾ ਇਸੇ ਚੀਜ਼ ਕਰਕੇ ਆਪਣੇ ਬੱਚਿਆਂ ਦਾ ਐਜੂਕੇਸ਼ਨ ਦੇ ਵਿੱਚ ਗੈਪ ਬਣਾ ਰਹੇ ਆ ਕਿ ਸ਼ਾਇਦ ਹਰ ਮੁਲਕ ਦੇ ਵਿੱਚ ਹੀ ਇਹ ਸਿਸਟਮ ਹੈਗਾ, ਪਰ ਆਸਟ੍ਰੇਲੀਆ ਦੇ ਵਿੱਚ ਜਿਹੜੇ ਫਰੈਸ਼ਰ ਬੱਚੇ ਹੈਗੇ ਆ, ਹੁਣ ਪਾਸ ਆਊਟ ਆ ਬੱਚੇ, ਚੌਵੀ ਪਾਸ ਆਊਟ ਆ ਜਾਂ ਪੱਚੀ ਪਾਸ ਆਊਟ ਆ, ਕਈ ਬੱਚੇ ਤੇਈ ਪਾਸ ਆਊਟ ਜਿਨ੍ਹਾਂ ਦੇ ਵਧੀਆ ਪਰਸੈਂਟੇਜ ਆ, ਵਧੀਆ ਬੈਂਡ ਸਕੋਰ ਪੀਟੀਈ ਆਈਲੈਟਸ ਦੇ ਵਿੱਚ ਹੈਗੇ ਆ, ਉਹ ਅਜੇ ਵੀ ਆਸਟ੍ਰੇਲੀਆ ਜਾ ਸਕਦੇ ਆ ਨਾ। ਆਸਟ੍ਰੇਲੀਆ ਦਾ ਹੁਣ ਥੋੜ੍ਹਾ ਪੋਜ਼ੀਟਿਵ ਚੱਲ ਰਿਹਾ। ਤੁਸੀਂ ਚੰਗੇ ਕਿਸੇ ਵੀ ਐਜੂਕੇਸ਼ਨ ਕੰਸਲਟੈਂਟ ਨੂੰ ਮਿਲ ਕੇ ਆਪਣੀ ਪ੍ਰੋਫਾਈਲ ਦੀ ਅਸੈਸਮੈਂਟ ਕਰਾ ਕੇ ਮਤਲਬ ਬੱਚੇ ਜਾ ਸਕਦੇ ਆ। ਆਸਟ੍ਰੇਲੀਆ ਹੈਗਾ, ਨਿਊਜ਼ੀਲੈਂਡ ਹੈਗਾ, ਯੂਕੇ ਹੈਗਾ, ਉਹ ਬਿਲਕੁਲ ਸੇਫ ਚੱਲ ਰਿਹਾ ਜਿਸ ਤਰੀਕੇ ਨਾਲ ਪਹਿਲਾਂ ਚੱਲ ਰਿਹਾ ਸੀ।
ਅ, ਆਸਟ੍ਰੇਲੀਆ ਦੀ ਗੱਲ ਕਰੀਏ ਤਾਂ ਪਹਿਲਾਂ ਫੰਡ ਕਿਹਾ ਜਾਂਦਾ ਸੀ ਕਿ ਪੁਰਾਣੇ ਫੰਡ ਚਾਹੀਦੀ ਹੈਗੀ ਆ, ਤੇ ਦੂਜਾ ਨਾਲ ਆਈਲੈਟਸ ਦੇ ਵਿੱਚ ਕਿੰਨੇ ਬੈਂਡ ਦੀ ਰਿਕੁਆਇਰ ਹੈਗੀ ਇਹਦੇ ਵਿੱਚ?
ਆਈਲੈਟਸ ਪੀਟੀਈ ਦੇ ਵਿੱਚ ਨਾ ਛੇ ਈਚ ਬੈਂਡ ਦੀ ਰਿਕੁਆਇਰਮੈਂਟ ਆ ਬਹੁਤ ਸਾਰੀਆਂ ਯੂਨੀਵਰਸਿਟੀਜ਼ ਦੀ, ਬਟ ਕੁਝ ਯੂਨੀਵਰਸਿਟੀਆਂ ਓਵਰਆਲ ਛੇ ਦੇ ਨਾਲ ਵੀ ਐਡਮਿਸ਼ਨ ਦਿੰਦੀਆਂ। ਔਰ ਦੂਸਰੀ ਗੱਲ ਜਿਹੜੀ ਫੰਡਿੰਗ ਦੀ ਹੈਗੀ ਆ, ਫੰਡ ਕਿਤੇ ਨਾ ਕਿਤੇ ਆਸਟ੍ਰੇਲੀਆ 'ਚ ਚਾਹੀਦੇ ਆ, ਤਿੰਨ ਮਹੀਨੇ ਜਾਂ ਛੇ ਮਹੀਨੇ ਪੁਰਾਣੇ ਫੰਡ ਹੋਣ, ਤੁਹਾਡੇ ਫੰਡ ਕਿੱਥੋਂ ਆਏ ਆ, ਉਹ ਪੈਸਾ ਕਿੱਥੋਂ ਆਇਆ, ਉਹਦੀ ਤੁਹਾਡੇ ਕੋਲੇ ਪ੍ਰੋਪਰ ਜਸਟੀਫਿਕੇਸ਼ਨ ਹੈਗੀ ਤਾਂ ਆਸਟ੍ਰੇਲੀਆ ਦੇ ਵੀਜ਼ਾ ਲੈਣ ਦੇ ਵਿੱਚ ਕੋਈ ਦਿੱਕਤ ਨਹੀਂ। ਬਹੁਤ ਵੀਜ਼ਾ ਦੇ ਰਿਹਾ ਇਸ ਟਾਈਮ ਆਸਟ੍ਰੇਲੀਆ।
ਤੇ ਵੀਜ਼ਾ ਵੇਵਜ਼ ਵੱਲੋਂ ਆਸਟ੍ਰੇਲੀਆ ਲਈ ਖਾਸ ਕੀ ਅ, ਜਿਹੜੇ ਆਉ- ਜਿਹੜੇ ਤੁਹਾਡੇ ਕੋਲ ਮਿਲਣਾ ਚਾਹੁੰਦੇ ਜਾਂ ਆਉਣਾ ਚਾਹੁੰਦੇ ਆ, ਉਹਨਾਂ ਲਈ ਕੀ ਤੁਸੀਂ ਖਾਸ ਰੱਖਦੇ ਹੋ ਆਪਣੇ ਕੋਲ?
ਆਸਟ੍ਰੇਲੀਆ ਦੇ ਲਈ ਨਾ ਪਹਿਲੀ ਗੱਲ ਤਾਂ ਸਾਡੀ ਇਹ ਹੈਗੀ ਕਿ ਅਸੀਂ ਆਪ ਖੁਦ ਆਸਟ੍ਰੇਲੀਆ ਦੇ ਵਿੱਚ ਛੇ ਸਾਲ ਸਟੱਡੀ ਕੀਤੀ ਆ, ਤਾਂ ਆਸਟ੍ਰੇਲੀਆ ਨਾਲ ਰਿਲੇਟਡ ਨਾ ਪ੍ਰੋਪਰ ਜਾਣਕਾਰੀ ਦੇਵਾਂਗੇ। ਜਿਹੜੇ ਬੱਚੇ ਹੁਣ ਪੱਚੀ ਪਾਸ ਆਊਟ ਆ, ਜਿਨ੍ਹਾਂ ਨੇ ਅਜੇ ਐਗਜ਼ਾਮ ਦੇਣੇ ਆ, ਔਰ ਜਿਹੜੇ ਪੇਰੈਂਟਸ ਆਪਦੇ ਬੱਚੇ ਨੂੰ ਆਸਟ੍ਰੇਲੀਆ ਭੇਜਣਾ ਚਾਹੁੰਦੇ ਆ, ਜਿਹੜੇ ਲੋਕ ਇਹ ਕਾਬਲੀਅਤ ਰੱਖਦੇ ਕਿ ਤੁਹਾਡੀ ਪ੍ਰੋਫਾਈਲ ਦੀ ਪ੍ਰੋਪਰ ਅਸੈਸਮੈਂਟ ਕਰਕੇ ਦੇ ਦੇਣ ਕਿ ਤੁਹਾਨੂੰ ਫੰਡਿੰਗ ਕਿਸ ਤਰੀਕੇ ਨਾਲ ਮੈਨੇਜ ਕਰਨੀ ਪੈਣੀ ਆ, ਸੋਰਸਿਸ ਕਿਸ ਤਰੀਕੇ ਨਾਲ ਕਰਨੇ ਪੈਣੇ ਆ, ਉਹਨਾਂ ਨੂੰ ਮਿਲ ਕੇ ਜੇ ਅੱਜ ਤੋਂ ਹੀ ਤੁਸੀਂ ਇਸ ਚੀਜ਼ ਤੇ ਧਿਆਨ ਰੱਖੋਗੇ ਤਾਂ ਤੁਹਾਨੂੰ ਕਿਸੇ ਤਰੀਕੇ ਦੀ ਕੋਈ ਦਿੱਕਤ ਨਹੀਂ ਆਊਗੀ। ਔਰ ਚੌਵੀ ਪਾਸ ਆਊਟ ਵੀ ਬੱਚੇ ਜਿਹੜੇ ਹੈਗੇ ਆ, ਉਹ ਵੀ ਅਜੇ ਆਸਟ੍ਰੇਲੀਆ ਅਪਲਾਈ ਕਰ ਸਕਦੇ। ਔਰ ਵੀਜ਼ਾ ਵੇਵਸ ਵੱਲੋਂ ਪ੍ਰੋਪਰ ਟਰਾਂਸਪੇਰੈਂਟ ਜਾਣਕਾਰੀ ਦਿੱਤੀ ਜਾਊਗੀ, ਜਿਹਦੇ ਵਿੱਚ ਤੁਹਾਡੇ ਤੋਂ ਕੋਈ ਵੀ ਚੀਜ਼ ਲੁਕੋਈ ਨਹੀਂ ਜਾਊਗੀ। College, university, course, fund, justification, ਸਾਰੀਆਂ ਚੀਜ਼ਾਂ ਕਲੀਅਰ ਕੀਤੀਆਂ ਜਾਣਗੀਆਂ।
ਨਾਲ ਦੀ ਨਾਲ ਉਹਨਾਂ ਵੱਲੋਂ ਅ, ਕੈਨੇਡਾ ਦੇ ਲੈ ਕੇ ਜਾਂ ਆਸਟ੍ਰੇਲੀਆ ਨੂੰ ਲੈ ਕੇ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਜੇਕਰ ਤੁਸੀਂ ਅ, ਕਿਸੇ ਵੀ ਦੇਸ਼ ਦਾ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦੇ ਫਰੀਦਕੋਟ ਅਤੇ ਮੋਹਾਲੀ ਦੇ ਵਿੱਚ ਆਫਿਸ ਵੀਜ਼ਾ ਵੇ ਵਿੱਚ ਆ ਕੇ ਪਹੁੰਚ ਸਕੇ ਕਰ ਸਕਦੇ ਹੋ।